KAPURTHALA ਵਿੱਚ ਸਿਵਲ ਹਸਪਤਾਲ ਵਿਖੇ ਬਣੀ ਪਾਣੀ ਦੀ ਟੈਂਕੀ ਦੇ ਉੱਪਰ ਇੱਕ ਨੌਜਵਾਨ ਚੜ੍ਹ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਪਰ ਖਬਰ ਲਿਖੇ ਜਾਣ ਤੱਕ ਨੌਜਵਾਨ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਤੇ ਪੁਲਿਸ ਉਸ ਨਾਲ ਗੱਲਬਾਤ ਕਰਕੇ ਉਸ ਨੂੰ ਹੇਠਾਂ ਉਤਾਰਨ ਦੇ ਯਤਨ ਕਰ ਰਹੀ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਜਦੋਂ ਦੋ ਲੋਕ ਟੈਂਕੀ ਤੇ ਗਏ ਅਤੇ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਹਾ ਕਿ ਇੱਕ ਨਿੱਜੀ ਸਕੂਲ ਦੇ ਸਰਟੀਫਿਕੇਟ ਨੂੰ ਲੈ ਕੇ ਕੁਝ ਵਿਵਾਦ ਹੈ, ਜੋ ਕਿ ਉਸ ਦੀ ਬਾਰ੍ਹਵੀਂ ਜਮਾਤ ਨਾਲ ਸੰਬੰਧਿਤ ਹੈ। ਪਰ ਜਦੋਂ ਇਸ ਮਾਮਲੇ ਨੂੰ ਵਿਸਥਾਰ ਦੇ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਟੈਂਕੀ ਤੋਂ ਛਾਲ ਮਾਰਨ ਦੀ ਧਮਕੀ ਦਿੱਤੀ ਹੈ। ਪ੍ਰਸ਼ਾਸਨ ਦੇ ਅਨੁਸਾਰ ਨੌਜਵਾਨ ਇਸ ਸਮੇਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਉਸ ਨੂੰ ਹੇਠਾਂ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਬਾਰਟੈਂਡਰ। ਮੈਂ ਆਪਣੀ ਹਿੰਮਤ ਕਰਕੇ ਉੱਪਰ ਤੱਕ ਗਿਆ, ਔਖਾ ਸੌਖਾ ਹੋ ਕੇ ਉਹਨੂੰ ਡਿਮਾਂਡ ਪੁੱਛੀ ਸੀ, ਉਹਨੇ ਨਾ ਡਿਮਾਂਡ ਦੱਸੀ ਨਾ ਆਪਣਾ ਨਾਂ ਦੱਸਿਆ।
ਤੁਸੀਂ
ਇਹ ਕੋਈ ਗੋਲੀਆਂ ਗੋਲੀਆਂ ਵਾਲਾ ਹੋਣਾ,
ਇਹ ਤੁਹਾਡੇ ਉੱਥੋਂ ਤਾਂ ਨਹੀਂ ਆਇਆ ਕਿਤੇ ਨਸ਼ਾ ਕੇਂਦਰ?
ਉੱਥੇ ਦਾ ਨਹੀਂ ਹੈਗਾ।
ਹਾਂ।
ਮੈਂ ਕੱਲੇ ਕੱਲੇ ਦਾ ਚਿਹਰਾ ਜਾਣਦਾ, ਵੀਹ ਸਾਲਾਂ ਤੋਂ ਜਿੰਨੇ ਬੰਦੇ ਆ ਗਏ ਹੋਏ ਆ।
ਕਿੰਨੇ ਕੁ ਦੂਰ ਸੀਗੇ ਤੁਸੀਂ ਉੱਤੇ?
ਮੈਂ ਉਹਦੇ ਕੋਲੋਂ ਹੋਣਾ ਕੋਈ ਕੋਈ ਪੱਚੀ ਤੀਹ ਕਦਮ।
ਤੇ ਫਿਰ ਕੀ ਕਿਹਾ ਕਿ ਕੀ ਉਹਨੇ ਕੁਛ ਨਹੀਂ ਕਿਹਾ?
ਮੈਂ ਉਹਨੂੰ ਕਿਹਾ ਆਪਣੀ ਡਿਮਾਂਡ ਦੱਸ, ਉਹਨੇ ਡਿਮਾਂਡ ਨਹੀਂ ਦੱਸੀ, ਕਹਿੰਦਾ ਥੱਲੇ ਚੱਲ ਜਾਣੀ, ਮੈਂ ਛਾਲ ਮਾਰ ਦੇਣੀ।
ਹਾਂ ਹਾਂ ਹਾਂ। ਤੇ ਕਿੰਨਾ ਕੁ ਸਮਾਂ ਹੋ ਗਿਆ ਉੱਥੇ ਚੜੇ ਨੂੰ ਪਤਾ ਲੱਗ?
ਵੀ ਇਹ ਤਾਂ ਨਹੀਂ, ਮੈਂ ਤਾਂ ਆਪ ਹੁਣੇ ਅੱਧਾ ਘੰਟਾ ਹੋਇਆ ਇਹਨੂੰ ਮੈਨੂੰ ਪਤਾ ਲੱਗਾ। ਮੈਂ ਤਾਂ ਫਿਰ ਵੀ ਚਲੋ ਮੈਂ ਭਾਈ ਨਾਲ ਤੇ ਮੈਂ ਕਿਹਾ ਚੱਲ ਮੈਂ ਜਾ ਕੇ ਦੇਖ ਲੈਣਾ।
KAPURTHALA ਵਿੱਚ ਸਿਵਲ ਹਸਪਤਾਲ ਵਿਖੇ ਬਣੀ ਪਾਣੀ ਦੀ ਟੈਂਕੀ ਦੇ ਉੱਪਰ ਇੱਕ ਨੌਜਵਾਨ ਚੜ੍ਹ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਪਰ ਖਬਰ ਲਿਖੇ ਜਾਣ ਤੱਕ ਨੌਜਵਾਨ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਤੇ ਪੁਲਿਸ ਉਸ ਨਾਲ ਗੱਲਬਾਤ ਕਰਕੇ ਉਸ ਨੂੰ ਹੇਠਾਂ ਉਤਾਰਨ ਦੇ ਯਤਨ ਕਰ ਰਹੀ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਜਦੋਂ ਦੋ ਲੋਕ ਟੈਂਕੀ ਤੇ ਗਏ ਅਤੇ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਹਾ ਕਿ ਇੱਕ ਨਿੱਜੀ ਸਕੂਲ ਦੇ ਸਰਟੀਫਿਕੇਟ ਨੂੰ ਲੈ ਕੇ ਕੁਝ ਵਿਵਾਦ ਹੈ, ਜੋ ਕਿ ਉਸ ਦੀ ਬਾਰ੍ਹਵੀਂ ਜਮਾਤ ਨਾਲ ਸੰਬੰਧਿਤ ਹੈ। ਪਰ ਜਦੋਂ ਇਸ ਮਾਮਲੇ ਨੂੰ ਵਿਸਥਾਰ ਦੇ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਟੈਂਕੀ ਤੋਂ ਛਾਲ ਮਾਰਨ ਦੀ ਧਮਕੀ ਦਿੱਤੀ ਹੈ। ਪ੍ਰਸ਼ਾਸਨ ਦੇ ਅਨੁਸਾਰ ਨੌਜਵਾਨ ਇਸ ਸਮੇਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਉਸ ਨੂੰ ਹੇਠਾਂ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਬਾਰਟੈਂਡਰ। ਮੈਂ ਆਪਣੀ ਹਿੰਮਤ ਕਰਕੇ ਉੱਪਰ ਤੱਕ ਗਿਆ, ਔਖਾ ਸੌਖਾ ਹੋ ਕੇ ਉਹਨੂੰ ਡਿਮਾਂਡ ਪੁੱਛੀ ਸੀ, ਉਹਨੇ ਨਾ ਡਿਮਾਂਡ ਦੱਸੀ ਨਾ ਆਪਣਾ ਨਾਂ ਦੱਸਿਆ।
ਤੁਸੀਂ
ਇਹ ਕੋਈ ਗੋਲੀਆਂ ਗੋਲੀਆਂ ਵਾਲਾ ਹੋਣਾ,
ਇਹ ਤੁਹਾਡੇ ਉੱਥੋਂ ਤਾਂ ਨਹੀਂ ਆਇਆ ਕਿਤੇ ਨਸ਼ਾ ਕੇਂਦਰ?
ਉੱਥੇ ਦਾ ਨਹੀਂ ਹੈਗਾ।
ਹਾਂ।
ਮੈਂ ਕੱਲੇ ਕੱਲੇ ਦਾ ਚਿਹਰਾ ਜਾਣਦਾ, ਵੀਹ ਸਾਲਾਂ ਤੋਂ ਜਿੰਨੇ ਬੰਦੇ ਆ ਗਏ ਹੋਏ ਆ।
ਕਿੰਨੇ ਕੁ ਦੂਰ ਸੀਗੇ ਤੁਸੀਂ ਉੱਤੇ?
ਮੈਂ ਉਹਦੇ ਕੋਲੋਂ ਹੋਣਾ ਕੋਈ ਕੋਈ ਪੱਚੀ ਤੀਹ ਕਦਮ।
ਤੇ ਫਿਰ ਕੀ ਕਿਹਾ ਕਿ ਕੀ ਉਹਨੇ ਕੁਛ ਨਹੀਂ ਕਿਹਾ?
ਮੈਂ ਉਹਨੂੰ ਕਿਹਾ ਆਪਣੀ ਡਿਮਾਂਡ ਦੱਸ, ਉਹਨੇ ਡਿਮਾਂਡ ਨਹੀਂ ਦੱਸੀ, ਕਹਿੰਦਾ ਥੱਲੇ ਚੱਲ ਜਾਣੀ, ਮੈਂ ਛਾਲ ਮਾਰ ਦੇਣੀ।
ਹਾਂ ਹਾਂ ਹਾਂ। ਤੇ ਕਿੰਨਾ ਕੁ ਸਮਾਂ ਹੋ ਗਿਆ ਉੱਥੇ ਚੜੇ ਨੂੰ ਪਤਾ ਲੱਗ?
ਵੀ ਇਹ ਤਾਂ ਨਹੀਂ, ਮੈਂ ਤਾਂ ਆਪ ਹੁਣੇ ਅੱਧਾ ਘੰਟਾ ਹੋਇਆ ਇਹਨੂੰ ਮੈਨੂੰ ਪਤਾ ਲੱਗਾ। ਮੈਂ ਤਾਂ ਫਿਰ ਵੀ ਚਲੋ ਮੈਂ ਭਾਈ ਨਾਲ ਤੇ ਮੈਂ ਕਿਹਾ ਚੱਲ ਮੈਂ ਜਾ ਕੇ ਦੇਖ ਲੈਣਾ।
KAPURTHALA ਵਿੱਚ ਸਿਵਲ ਹਸਪਤਾਲ ਵਿਖੇ ਬਣੀ ਪਾਣੀ ਦੀ ਟੈਂਕੀ ਦੇ ਉੱਪਰ ਇੱਕ ਨੌਜਵਾਨ ਚੜ੍ਹ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਪਰ ਖਬਰ ਲਿਖੇ ਜਾਣ ਤੱਕ ਨੌਜਵਾਨ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਤੇ ਪੁਲਿਸ ਉਸ ਨਾਲ ਗੱਲਬਾਤ ਕਰਕੇ ਉਸ ਨੂੰ ਹੇਠਾਂ ਉਤਾਰਨ ਦੇ ਯਤਨ ਕਰ ਰਹੀ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਜਦੋਂ ਦੋ ਲੋਕ ਟੈਂਕੀ ਤੇ ਗਏ ਅਤੇ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਹਾ ਕਿ ਇੱਕ ਨਿੱਜੀ ਸਕੂਲ ਦੇ ਸਰਟੀਫਿਕੇਟ ਨੂੰ ਲੈ ਕੇ ਕੁਝ ਵਿਵਾਦ ਹੈ, ਜੋ ਕਿ ਉਸ ਦੀ ਬਾਰ੍ਹਵੀਂ ਜਮਾਤ ਨਾਲ ਸੰਬੰਧਿਤ ਹੈ। ਪਰ ਜਦੋਂ ਇਸ ਮਾਮਲੇ ਨੂੰ ਵਿਸਥਾਰ ਦੇ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਟੈਂਕੀ ਤੋਂ ਛਾਲ ਮਾਰਨ ਦੀ ਧਮਕੀ ਦਿੱਤੀ ਹੈ। ਪ੍ਰਸ਼ਾਸਨ ਦੇ ਅਨੁਸਾਰ ਨੌਜਵਾਨ ਇਸ ਸਮੇਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਉਸ ਨੂੰ ਹੇਠਾਂ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਬਾਰਟੈਂਡਰ। ਮੈਂ ਆਪਣੀ ਹਿੰਮਤ ਕਰਕੇ ਉੱਪਰ ਤੱਕ ਗਿਆ, ਔਖਾ ਸੌਖਾ ਹੋ ਕੇ ਉਹਨੂੰ ਡਿਮਾਂਡ ਪੁੱਛੀ ਸੀ, ਉਹਨੇ ਨਾ ਡਿਮਾਂਡ ਦੱਸੀ ਨਾ ਆਪਣਾ ਨਾਂ ਦੱਸਿਆ।
ਤੁਸੀਂ
ਇਹ ਕੋਈ ਗੋਲੀਆਂ ਗੋਲੀਆਂ ਵਾਲਾ ਹੋਣਾ।
ਇਹ ਤੁਹਾਡੇ ਉੱਥੋਂ ਤਾਂ ਨਹੀਂ ਆਇਆ ਕਿਤੇ ਨਸ਼ਾ ਕਰਨ?
ਉੱਥੇ ਦਾ ਨਹੀਂ ਹੈਗਾ।
ਹਾਂ।
ਮੈਂ ਕੱਲੇ ਕੱਲੇ ਦਾ ਚਿਹਰਾ ਜਾਣਦਾ, ਵੀਹ ਸਾਲਾਂ ਤੋਂ ਜਿੰਨੇ ਬੰਦੇ ਆ ਗਏ ਹੋਏ ਆ।
ਕਿੰਨੇ ਕੁ ਦੂਰ ਸੀਗੇ ਤੁਸੀਂ ਉੱਤੇ?
ਮੈਂ ਉਹਦੇ ਕੋਲੋਂ ਹੋਣਾ ਕੋਈ ਪੱਚੀ ਤੀਹ ਕਦਮ।
ਤੇ ਫਿਰ ਕੀ ਕਿਹਾ ਕਿ ਕੀ ਉਹਨੇ ਕੁਛ ਨਹੀਂ ਕਿਹਾ?
ਮੈਂ ਉਹਨੂੰ ਕਿਹਾ ਆਪਣੀ ਡਿਮਾਂਡ ਦੱਸ, ਉਹਨੇ ਡਿਮਾਂਡ ਨਹੀਂ ਦੱਸੀ, ਕਹਿੰਦਾ ਥੱਲੇ ਚੱਲ ਜਾਣੀ, ਮੈਂ ਛਾਲ ਮਾਰ ਦੇਣੀ।
ਹਾਂ ਹਾਂ। ਤੇ ਕਿੰਨਾ ਕੁ ਸਮਾਂ ਹੋ ਗਿਆ ਉੱਥੇ ਚੜੇ ਨੂੰ ਪਤਾ ਲੱਗ?
ਇਹ ਤਾਂ ਨਹੀਂ, ਮੈਂ ਤਾਂ ਆਪ ਹੁਣੇ ਅੱਧਾ ਘੰਟਾ ਹੋਇਆ ਇਹਨੂੰ ਮੈਨੂੰ ਪਤਾ ਲੱਗਾ। ਮੈਂ ਤਾਂ ਫੇਰ ਵੀ ਚਲੋ ਮੈਂ ਭਾਈ ਨਾਲ ਤੇ ਮੈਂ ਕਿਹਾ ਚੱਲ ਮੈਂ ਜਾ ਕੇ ਦੇਖ ਲੈਣਾ।